ਬਾਂਦਰਾਂ ਨੂੰ ਕੇਲੇ ਬਹੁਤ ਪਸੰਦ ਹੁੰਦੇ ਨੇ, ਇਸ ਗੱਲ ਦਾ ਤਾਂ ਸਾਰਿਆਂ ਨੂੰ ਪਤਾ ਹੈ, ਪਰ ਬਾਂਦਰਾਂ ਨੂੰ ਚੀਨੀ ਕਦੋਂ ਤੋਂ ਪਸੰਦ ਆਉਣ ਲੱਗੀ ਹੈ, ਸ਼ਾਇਦ ਇਸ ਦੇ ਬਾਰੇ ਪਹਿਲੀ ਵਾਰ ਸੁਣਿਆ। ਉਹ ਵੀ ਇੰਨੀ ਜ਼ਿਆਦਾ ਕਿ ਬਾਂਦਰ 30 ਦਿਨਾਂ ਦੇ ਅੰਦਰ 35 ਲੱਖ ਰੁਪਏ ਦੀ 1100 ਕੁਇੰਟਲ ਚੀਨੀ ਚੱਟ ਕਰ ਗਏ। ਜੋ ਕੋਈ ਵੀ ਇਸ ਮਾਮਲੇ ਨੂੰ ਸੁਣਦਾ ਹੈ, ਉਹ ਇੱਕ ਵਾਰ ਹੈਰਾਨ ਜ਼ਰੂਰ ਹੋ ਰਿਹਾ। ਆਓ ਤੁਹਾਨੂੰ ਵੀ ਦੱਸਦੇ ਹਾਂ ਇਹ ਕੀ ਹੈ ਪੂਰਾ ਮਾਮਲਾ। ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੇ ਵਿੱਚ ਬਾਂਦਰਾਂ ਵੱਲੋਂ ਹਜ਼ਾਰਾਂ ਕੁਇੰਟਲ ਚੀਨੀ ਚੱਟ ਕਰ ਜਾਣ ਦਾ ਅਨੋਖਾ ਮਾਮਲਾ ਸਾਹਮਣੇ ਆਇਆ ਹੈ। ਬਾਂਦਰਾਂ ਤੇ ਦੋਸ਼ ਹੈ ਕਿ ਅਲੀਗੜ੍ਹ ਦੀ ਸਾਥਾ ਚੀਨੀ ਮਿਲ ਦੇ ਵਿੱਚੋਂ ਇਹ ਬਾਂਦਰ 30 ਦਿਨਾਂ ਦੇ ਅੰਦਰ 35 ਲੱਖ ਰੁਪਏ ਦੀ ਚੀਨੀ ਖਾ ਗਏ। ਮਹਿਜ਼ 30 ਦਿਨਾਂ ਦੇ ਅੰਦਰ ਬਾਂਦਰ 1100 ਕੁਇੰਟਲ ਚੀਨੀ ਖਾ ਜਾਣ, ਇਹ ਗੱਲ ਕਿਸੇ ਨੂੰ ਵੀ ਹਜ਼ਮ ਨਹੀਂ ਹੋ ਰਹੀ ਹੈ। ਫਿਰ ਬਾਂਦਰਾਂ ਨੇ ਇੰਨੀ ਚੀਨੀ ਪਤਾ ਨਹੀਂ ਕਿਵੇਂ ਹਜ਼ਮ ਕੀਤੀ ਹੋਵੇਗੀ। ਦਰਅਸਲ ਦੀ ਕਿਸਾਨ ਸਹਿਕਾਰੀ ਚੀਨੀ ਮਿਲਜ਼ ਲਿਮਟਿਡ ਦੀ ਆਡਿਟ ਰਿਪੋਰਟ ਦੇ ਵਿੱਚ ਇਹ ਮਾਮਲਾ ਸਾਹਮਣੇ ਆਇਆ ਹੈ। ਆਡਿਟ ਦੇ ਵਿੱਚ 1100 ਕੁਇੰਟਲ ਚੀਨੀ ਘੱਟ ਪਾਈ ਗਈ ਹੈ, ਜਿਸ ਤੋਂ ਬਾਅਦ ਪ੍ਰਬੰਧਕ, ਲੇਖਾ ਅਧਿਕਾਰੀ ਸਮੇਤ 6 ਜਾਣਿਆਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਚੀਨੀ ਬਾਂਦਰ ਖਾ ਗਏ। ਇਸ ਮਾਮਲੇ ਦੀ ਰਿਪੋਰਟ ਗੰਨਾ ਕਮਿਸ਼ਨ ਨੂੰ ਭੇਜੀ ਗਈ ਹੈ। ਇੰਨੀ ਵੱਡੀ ਮਾਤਰਾ ਦੇ ਵਿੱਚ ਬਾਂਦਰਾਂ ਦੇ ਵੱਲੋਂ ਚੀਨੀ ਖਾ ਜਾਣ ਦਾ ਮਾਮਲਾ ਪੂਰੇ ਇਲਾਕੇ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜ਼ਿਲ੍ਹਾ ਲੇਖਾ ਪ੍ਰੀਖਿਆ ਅਧਿਕਾਰੀ, ਸਹਿਕਾਰੀ ਕਮੇਟੀਆਂ ਅਤੇ ਪੰਚਾਇਤੀ ਲੇਖਾ ਪ੍ਰੀਖਿਆ ਨੇ ਜਦ ਦੀ ਕਿਸਾਨ ਸਹਿਕਾਰੀ ਚੀਨੀ ਮਿਲ ਲਿਮਟਿਡ ਦਾ ਆਡਿਟ ਰਿਪੋਰਟ ਪਿਛਲੇ ਦਿਨੀਂ ਦਰਜ ਕਰਵਾਈ ਸੀ, ਜਿਸ ਦੇ ਤਹਿਤ ਸਾਥਾ ਚੀਨੀ ਮਿਲ ਦੇ 31 ਮਾਰਚ 2024 ਤੱਕ ਆਖਰੀ ਸਟਾਕ ਨੂੰ ਫਿਜ਼ੀਕਲੀ ਵੈਰੀਫਿਕੇਸ਼ਨ ਕੀਤਾ ਗਿਆ ਸੀ। ਇਸ ਰਿਪੋਰਟ ਦੇ ਮੁਤਾਬਕ 1 ਅਪ੍ਰੈਲ ਤੋਂ ਅਕਤੂਬਰ 2023 ਤੱਕ ਚੀਨੀ ਦੇ ਸਟਾਕ ਦਾ ਮਿਲਾਨ ਹੋ ਗਿਆ ਸੀ, ਪਰ ਇਸ ਤੋਂ ਬਾਅਦ ਫਰਵਰੀ 2024 ਦੇ ਵਿੱਚ ਚੀਨੀ ਦਾ ਸਟਾਕ 1538.37 ਕੁਇੰਟਲ ਸੀ। ਮਾਰਚ 2024 ਦੇ ਵਿੱਚ ਇਹ ਸਟਾਕ ਘਟ ਕੇ 401.37 ਕੁਇੰਟਲ ਰਹਿ ਗਿਆ। ਆਡਿਟ ਰਿਪੋਰਟ ਦੇ ਮੁਤਾਬਕ 1137 ਕੁਇੰਟਲ ਚੀਨੀ ਬਾਂਦਰ ਅਤੇ ਬਾਰਿਸ਼ ਨੇ ਖਰਾਬ ਕਰ ਦਿੱਤੀ। ਇੱਥੇ ਬਸ ਨਹੀਂ ਹੈ, ਰਿਪੋਰਟ ਦੇ ਮੁਤਾਬਕ 4 ਮਹੀਨੇ ਦਾ ਬਾਕੀ ਸਟਾਕ ਫਿਜ਼ੀਕਲ ਵੈਰੀਫਿਕੇਸ਼ਨ ਦੇ ਲਈ ਨਹੀਂ ਮਿਲਿਆ ਹੈ। ਇਸ ਸੰਬੰਧੀ ਗੋਦਾਮ ਦੀ ਕੀਪਰ ਵੱਲੋਂ ਵੀ ਕੋਈ ਸਪਸ਼ਟ ਜਵਾਬ ਨਹੀਂ ਦਿੱਤਾ ਗਿਆ ਹੈ। ਆਡਿਟ ਰਿਪੋਰਟ ਦੇ ਵਿੱਚ ਪ੍ਰਬੰਧਕ, ਲੇਖਾ ਅਧਿਕਾਰੀ ਸਮੇਤ 6 ਜਣਿਆਂ ਨੂੰ ਦੋਸ਼ੀ ਠਹਿਰਾਇਆ ਗਿਆ ਹੈ। ਅਲੀਗੜ੍ਹ ਦੇ ਵਿੱਚ ਕਰੀਬ 4500 ਹੈਕਟੇਅਰ ਦੇ ਵਿੱਚ ਗੰਨੇ ਦੀ ਖੇਤੀ ਕੀਤੀ ਜਾਂਦੀ ਹੈ, ਜਿੱਥੇ ਸੰਨ 1975 ਦੇ ਵਿੱਚ ਸਾਥਾ ਚੀਨੀ ਮਿਲ ਦੀ ਸਥਾਪਨਾ ਕੀਤੀ ਗਈ ਸੀ। ਹੁਣ ਇਸ ਮਾਮਲੇ ਦੇ ਵਿੱਚ ਦੋਸ਼ੀ ਠਹਿਰਾਏ ਗਏ ਵਿਅਕਤੀਆਂ ਦੇ ਵੱਲੋਂ ਸਾਰੇ ਦੋਸ਼ ਬਾਂਦਰਾਂ ਸਿਰ ਮੜ੍ਹਿਆ ਜਾ ਰਿਹਾ ਹੈ ਕਿ 1137 ਕੁਇੰਟਲ ਚੀਨੀ ਬਾਂਦਰ ਖਾ ਗਏ।
ਉਂਝ ਦੇਸ਼ ਦੇ ਵਿੱਚ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਜਿਸ ਦੇ ਵਿੱਚ ਆਪਣੇ ਪਾਪ ਛੁਪਾਉਣ ਦੇ ਲਈ ਜਾਨਵਰਾਂ ਸਿਰ ਦੋਸ਼ ਮੜ੍ਹਿਆ ਗਿਆ ਹੋਵੇ। ਇਸ ਤੋਂ ਪਹਿਲਾਂ 2017 ਦੇ ਵਿੱਚ ਬਿਹਾਰ ਤੋਂ ਵੀ ਅਜਿਹੀ ਖਬਰ ਸਾਹਮਣੇ ਆਈ ਸੀ, ਜਿੱਥੇ ਚੂਹੇ ਪੁਲਿਸ ਕਸਟਡੀ ਦੇ ਵਿੱਚ ਰੱਖੀ 9 ਲੱਖ ਲੀਟਰ ਸ਼ਰਾਬ ਪੀ ਗਏ ਸੀ। ਸ਼ਰਾਬਬੰਦੀ ਦੌਰਾਨ ਇਸ ਮਾਮਲੇ ਨੇ ਕਾਫੀ ਜ਼ਿਆਦਾ ਸੁਰਖੀਆਂ ਬਟੋਰੀਆਂ ਸੀ। ਇੱਥੇ ਹੀ ਬਸ ਨਹੀਂ ਹੈ, ਪਿਛਲੇ ਸਾਲ ਸਿਵਾਨ ਦੇ ਨਬੀਗੰਜ ਇਲਾਕੇ ਦੇ ਵਿੱਚ ਖਵਾਸਪੁਰ ਪਿੰਡ ਦੇ ਵਿੱਚ ਗੰਡਕ ਨਹਿਰ ਦੇ ਬੰਨ੍ਹ ਨੂੰ ਵੀ ਚੂਹਿਆਂ ਨੇ ਕੁਤਰ ਦਿੱਤਾ ਸੀ, ਪਰ ਭ੍ਰਿਸ਼ਟ ਅਧਿਕਾਰੀਆਂ ਦੇ ਵੱਲੋਂ ਘੜੀਆਂ ਇਹ ਕਹਾਣੀਆਂ ਕਿਸੇ ਕੰਮ ਨਾ ਆ ਸਕੀਆਂ। ਆਪਣੇ ਭ੍ਰਿਸ਼ਟਾਚਾਰ ਤੇ ਪਰਦਾ ਪਾਉਣ ਦੇ ਲਈ ਅਜਿਹੀਆਂ ਕਹਾਣੀਆਂ ਘੜਨ ਵਾਲੇ ਅਧਿਕਾਰੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਬੈਠੇ ਹੋਏ ਨੇ। ਹੁਣ ਅਲੀਗੜ੍ਹ ਵਾਲੇ ਮਾਮਲੇ ਦੇ ਵਿੱਚ ਵੀ ਕੁਝ ਅਜਿਹਾ ਹੀ ਹੋਵੇਗਾ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ ਹੈ? ਸਾਨੂੰ ਕਮੈਂਟ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਜਾਣਕਾਰੀ ਅਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।